ਫਿਲੌਰ ਹਲਕੇ ਵਿੱਚ ਜ਼ਿਲਾ ਪਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਸ਼ਾਂਤਮਈ ਢੰਗ ਨਾਲ ਹੋਈਆਂ। ਸਵੇਰ ਤੋਂ ਹੀ ਲੋਕ ਚੋਣ ਬੂਥ ਤੇ ਲਾਈਨਾਂ ਵਿੱਚ ਲੱਗ ਆਪਣੀ ਆਪਣੀ ਵੋਟ ਪਾ ਰਹੇ ਸਨ। ਇਸ ਸਮੇਂ ਹਲਕਾ ਫਿਲੌਰ ਦੇ ਕਾਂਗਰਸੀ ਐਮਐਲਏ ਸਰਦਾਰ ਵਿਕਰਮ ਚੌਧਰੀ ਪਾਰਟੀ ਵਰਕਰਾਂ ਦੀ ਹੌਸਲਾ ਅਫਜ਼ਾਈ ਵੱਖ-ਵੱਖ ਪਿੰਡਾਂ ਦਾ ਚੱਕਰ ਲਗਾ ਰਹੇ ਸਨ। ਇਸ ਸਮੇਂ ਵਿਕਰਮ ਚੌਧਰੀ ਨੇ ਕਿਹਾ ਕਿ ਕਾਂਗਰਸ ਪਾਰਟੀ ਤੇ ਵੋਟਾਂ ਦੀਆਂ ਰੌਣਕਾਂ ਲੱਗੀਆਂ ਹਨ। ਉਨ੍ਹਾਂ ਕਿਹਾ ਕਿ ਸਤਾਰਾਂ ਤਰੀਕ ਨੂੰ ਨਤੀਜੇ ਕਾਂਗਰਸ ਪਾਰਟੀ ਦੇ ਪੱਖ ਵਿੱਚ ਆਉਣਗੇ ਅਤੇ ਬਲਾਕ ਸੰਮਤੀ ਬਣੇਗੀ। ਲੋਕ ਚਾਹੁੰਦੇ ਹਨ ਕਿ ਦੁਬਾਰਾ ਬਲਾਕ ਸੰਮਤੀ ਤੇ ਕਾਂਗਰਸ ਪਾਰਟੀ ਕਾਬਜ਼ ਹੋਵੇ, ਕਿਉਂਕਿ ਪਿਛਲੇ ਪੰਜ ਸਾਲਾਂ ਵਿੱਚ ਕਾਂਗਰਸ ਪਾਰਟੀ ਦੀ ਬਲਾਕ ਸੰਮਤੀ ਬਣੀ ਸੀ, ਉਦੋਂ ਹਲਕੇ ਫਿਲੌਰ ਲਈ ਕਰੋੜਾਂ ਰੁਪਏ ਦੀ ਗ੍ਰਾਂਟ ਲੈ ਕੇ ਆਏ ਸੀ ਅਤੇ ਹਲਕੇ ਵਿੱਚ ਸਰਬਪੱਖੀ ਵਿਕਾਸ ਹੋਇਆ ਸੀ। ਸੁਖਵਿੰਦਰ ਸਿੰਘ ਆਲੋਵਾਲ ਨੇ ਕਿਹਾ ਕਿ ਹਰ ਇੱਕ ਇਨਸਾਨ ਨੂੰ ਆਪਣੀ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ।
ਸਰ, ਨੰਗਲ ਦੇ ਵਿੱਚ ਤੁਹਾਡੀ ਅਹ, ਵੋਟਾਂ ਨੂੰ ਲੈ ਕੇ ਡਿਊਟੀ ਲੱਗੀ ਹੋਈ ਆ, ਕਿਹੋ ਜਿਹਾ ਮਾਹੌਲ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਨੰਗਲ ਪਿੰਡ ਫਿਲੌਰ ਦੇ ਵਿੱਚ ਪੈਂਦਾ ਆ ਤੇ ਅਸੀਂ ਇੱਥੇ ਬਤੌਰ ਸਿਕਿਉਰਿਟੀ ਇੰਚਾਰਜ ਆ ਤੇ ਤਿੰਨ ਬੂਥ ਆ ਨੰਗਲ ਵਿੱਚ ਤੇ ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਮੂਥ ਪੀਸਫੁਲ ਇਲੈਕਸ਼ਨ ਹੋ ਰਹੀ ਆ। ਕੋਈ ਇਹੋ ਜਿਹਾ ਕੁਛ ਨਹੀਂ ਹੈਗਾ, ਸਾਰਾ ਸਮੂਥ ਆ। ਪਬਲਿਕ ਵੀ ਸਾਥ ਦਿੰਦੀ ਆ, ਪਿੰਡ ਵਾਲੇ ਵੀ ਸਾਥ ਦਿੰਦੇ ਆ, ਬਹੁਤ ਚੰਗਾ ਹੈ।
ਕੋਈ ਪ੍ਰੋਬਲਮ ਵਗੈਰਾ?
ਨਹੀਂ, ਕੋਈ ਪ੍ਰੋਬਲਮ ਨਹੀਂ, ਬਿਲਕੁਲ ਠੀਕ ਹੈ।
ਠੀਕ ਹੈ ਜੀ, ਵਧੀਆ ਤਰੀਕੇ ਨਾਲ ਚੱਲ
ਬਿਲਕੁਲ ਸਮੂਥ ਆ, ਤੁਸੀਂ ਦੇਖ ਹੀ ਲਿਆ ਜੀ, ਬਿਲਕੁਲ ਠੀਕ ਹੈ।
ਅੱਜ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ ਤਾਂ ਸਮੁੱਚੇ ਦੇਸ਼ ਵਾਸੀ ਜਿਹੜੇ ਆ ਉਹ ਵੋਟ ਪਾਉਣ ਆਏ ਆ ਤੇ ਮੈਂ ਵੀ ਚਾਹੁੰਦਾ ਕਿ ਸਾਨੂੰ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਮਿਲਿਆ ਹੋਇਆ, ਉਹ ਸਾਨੂੰ ਪਾਉਣੀ ਚਾਹੀਦੀ ਹੈ। ਜਿੱਤ ਹਾਰ ਤੇ ਪਰਮਾਤਮਾ ਦੇ ਹੱਥ ਵਿੱਚ ਹੈ। ਸਾਨੂੰ ਸਾਰਿਆਂ ਨੂੰ ਆਪਣਾ ਫਰਜ਼ ਅਦਾ ਕਰਨਾ ਚਾਹੀਦਾ ਹੈ। ਜੋ ਲੋਕਤੰਤਰ ਦੇ ਵਿੱਚ ਅਸੀਂ ਆਉਂਦੇ ਆ ਤਾਂ ਅਸੀਂ ਆਪਣੇ ਫਰਜ਼ ਨੂੰ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।